ਉਹਦੇ ਵਿੱਚ ਕੋਈ ਚੀਜ਼ਾਂ ਪਰਸੋ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਟਲ ਕਹਿੰਦੇ ਸੀ ਸਰਕਾਰੀ ਆ ਅਸਲ 'ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਟਲ ਆ ਉਹ ਪ੍ਰਾਈਵੇਟ ਪਿਸਟਲ ਦੀ ਗੋਲੀ ਵੱਜੀ ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ ਸਵਾਲ ਹੀ ਆਉਂਦਾ ਲੋਕਾਂ ਦੇ ਮਨ 'ਚ ਤੇ ਉਹਦੇ ਵਿੱਚ ਐਫ ਆਈ ਆਰ 'ਚ ਉਹਨਾਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ ਇਹਦਾ ਮਤਲਬ ਇਹ ਕਿ ਕੀ ਉੱਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ ਇਹ ਗੱਲ ਨਹੀਂ ਬੰਦੀ ਕੀ ਆਪਣੇ ਕੋਲ ਸਰਕਾਰੀ ਵਿਅਪਨ ਕਿਤੇ ਘਟ ਨਹੀਂ ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ ਕਿਹੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਕੋਇਆ ਕਿਹਦੇ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲੋਂ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕੇ ਜੀ ਸਰਪੰਚ ਨੇ ਲਲਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਖੋਲਿਆ ਤੇ ਫਿਰ ਗੋਲੀ ਚਲਾਤੀ ਆਪਾਂ ਸਾਰੇ ਤਰਨਤਾਰ ਜ਼ਿਲ੍ਹੇ ਤੋਂ ਪੁਰਾਣੇ ਸਮੇਂ ਤੋਂ ਸਾਰੇ ਸਬੰਧ ਰੱਖਦੇ ਆ ਇੱਥੇ ਮਾਰੇ ਟਾਈਮ ਇੰਨੇ ਰਹੇ ਆ ਤੁਸੀਂ ਉਦੋਂ ਨਹੀਂ ਕਿਸੇ ਨੇ ਪੁਲਸ ਦਾ ਹਥਿਆਰ ਖੋ ਕੇ ਪੁਸਤੇ ਚਲਾਈਆਂ ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਸ ਦਾ ਜਿਹੜਾ ਹਥਿਆਰ ਖੋ ਕੇ ਤੇ ਪੁਸਤੇ ਚਲਾਤੀ ਹੋਵੇ ਦੁੱਦੀ ਗੱਲ ਜੇ ਚਲਾਤੀ ਸੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ ਉਹਨਾਂ ਨੇ ਕੋ ਕੀ ਕਾਰਵਾਈ ਕੀਤੀ ਉਹਨਾਂ ਨੇ ਕਿੰਨੀਆਂ ਚਲਾਈਆਂ ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਹੈ ਗੱਲ ਹੋਈ ਗੋਲੀ ਇਹਨਾਂ ਕੋ ਆਪ ਚੱਲੀ ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਜਾ ਹਸਪਤਾਲ ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਸਪਤਾਲ ਲਾਇਆ ਵੀ ਹੁਣ ਕੀ ਕਰੀਏ ਇਹਦਾ ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾਤਾ ਤੇ ਨਾਲ 20 ਲੋਕ ਅਨਪਛਾਤੇ ਜਿਹੜੇ ਕਰਦੇ ਤੇ ਹੁਣ ਗੱਲ ਇਹ ਆ ਕਿ ਉਦੋਂ ਦੇ ਪੁਲਿਸ ਕਹਿੰਦੀ ਸੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਕੋ ਕੇ ਚਲਾਤੀਆਂ ਤੇ ਹੁਣ ਹਥਿਆਰ ਜੋ ਫਿਰ ਪ੍ਰਾਈਵੇਟ ਨਿਕਲ ਆਇਆ ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬਣਨੀ ਪੁਲਸ ਵਾਲੇ ਕੋਲੋਂ ਵੈਪਨ ਹੋਇਆ ਉਹ ਗੱਲ ਬਣ ਸਕਦੀ ਪਰ ਪੁਲਸ ਦਾ ਵੈਪਨ ਹੋਇਆ ਇਹ ਤੇ ਫਿਰ ਅਲੱਗ ਚੀਜ਼ ਬਣ ਗਈ ਤੇ ਦੂਜੀ ਗੱਲ ਜਿਉਂਨੇ ਵੈਪਨ ਪ੍ਰਾਈਵੇਟ ਸੀ ਉਹਨੇ ਕਿਤੋਂ ਮਨਜ਼ੂਰੀ ਲਈ ਰੱਖੰਦੇ ਰੇ ਉਹ ਵੈਪਨ ਕਿੰਨੀ ਦੇਰ ਪਹਿਲਾਂ ਉਹਦਾ ਲਾਇਸੈਂਸ ਬਣਿਆ ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਤੋਂ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ ਸੋ ਇਹ ਸਾਰੇ ਜਿਹੜੇ ਆ ਘਟਨਾ ਕਰਨ ਵਾਲਾ ਮਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਵਾ ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ ਉਹਨੂੰ ਫੜ ਲਿਆ ਤੇ ਕਹਿੰਦੇ ਵੀ RAMTIS ਤੋਂ ਉਹਨੂੰ ਫੜਿਆ ਵਾ ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦਾਂ ਹੀ ਫੜੇ ਆ ਲਓ ਜੀ ਤਿੰਨ ਪਿਸਤੌਲ ਹੋਣ ਅਗਲੇ ਕੋ ਤੇ ਤਿੰਨ ਰੌਂਦ ਉਹਨੇ ਕੋਈ ਗੱਲ ਬੰਦੀ ਘਟੋ ਘਟ ਸੱਤ ਸੱਤ ਰੌਂਦੀ ਕਰ ਦਿੰਦੀ ਪਰ ਉਥੋਂ ਵੀ ਰੱਬ ਬੜਾ ਬਿਆਨਤਾ ਉਹ ਇਹਨਾਂ ਕੋ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ ਜਦੋਂ ਝੂਠਾ ਹੀ ਝੂਠਾ ਰਹਿਣਾ ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਦੋਂ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਖੋਹਣ ਦੀ ਲੋੜ ਪਈ ਠੀਕ ਹੈ ਫਿਰ ਉਹਨਾਂ ਨੂੰ ਉਸ ਦਿਨ ਪੁਲਿਸ ਦਾ ਖੋਗਿਆ ਕਿ ਚਲਾਉਣ ਦੀ ਲੋੜ ਪਈ ਤੇ ਜੇ ਉਸ ਦਿਨ ਫੜਿਆ ਉਹਨਾਂ ਨੂੰ ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ ਉਦੋਂ ਕਿਉਂ ਨਹੀਂ ਕੋਈ ਹਥਿਆਰ ਫੜਿਆ ਗਿਆ ਜੋ ਪਿਸਤੌਲ ਰੱਖਣ ਵਾਲੀ ਬੰਦੇ ਸੀ ਇਦਾਂ ਦੇ ਬੰਦੇ ਸੀ ਚੌਥੀ ਗੱਲ ਇਹ ਆ ਪੰਜਵੀਂ ਕਿ ਜੇ ਉਹਨਾਂ ਚ ਇੰਨੀ ਹਿੰਮਤ ਹੈ ਕਿ ਉਹ ਪੁਲਿਸ ਦਾ ਰਿਵਾਲਵਰ ਖੋ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ ਤੇ ਫਿਰ ਉਹ ਜਿਨ੍ਹਾਂ ਨਾਲ ਲੜਨਦੇ ਹੀ ਤੇ ਉਹ ਫਿਰ ਪੁੱਛਿਓ ਸੱਦਨਦੇ ਹੀ ਆ ਫਿਰ ਇਹਦੇ ਆਉਂਦਿਆਂ ਨੂੰ ਇਹਨਾਂ ਕੋ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰੇ ਜਾਂਦੇ ਤੇ ਹੈਗੇ ਹੀ ਤੇ ਫਿਰ ਆਉਂਦਿਆਂ ਨੂੰ ਉਹਨਾਂ ਦਾ ਕੰਮ ਨਵੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਹੈ ਵਿਚਾਰਿਆਂ ਨੇ ਓਏ ਸੋਖ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਦੇ ਦਿੱਤਾ ਗਿਆ ਵਾ ਸਾਡੇ ਸਰਪੰਚਾਂ ਤੇ ਦਿੱਤਾ ਗਿਆ ਵਾ ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਜ਼ੂਰ ਨਹੀਂ ਹੈਗਾ ਤੇ ਉਹ ਵਾਰ-ਵਾਰ ਮੇਰੇ ਕੋ ਮੰਗ ਰੱਖਦੇ ਆ ਕਿ ਐਮਐਸ ਸਾਹਿਬ ਜਿਹੜਾ ਪਰਚਾ 50 ਲੋਕਾਂ ਦੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਔਰ ਅਧਿਕਰਾਉ ਲੋਕਾਂ ਨੂੰ ਸਾਥ ਮਿਲੇ ਉਹਦੇ ਕਰਕੇ ਮੈਂ ਫਿਰ ਇੱਕ ਪੋਸਟ ਪਾਈ ਸੀ ਮੇਰਾ ਕੋਈ ਮੀਡੀਆ ਦੇ ਵਿੱਚ ਆਉਂਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ। ਮੈਨੂੰ ਇੱਕ ਨਾ ਇੱਕ ਲੱਕੜ ਮਿਸਤਰੀ ਆ ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ ਹੈ। ਮੈਂ ਕਿਹਾ ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉੱਚ ਨਜ਼ਾਇਜ਼ਾ ਸਾਰੀਆਂ ਪਾਰਟੀਆਂ ਦੇ ਬੰਦੇ ਹੈਗੇ ਉੱਚ ਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ। ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ। ਇਹ ਤੇ ਜੇ ਗਵਾਂਢੀ ਦੀ ਲੜਾਈ ਆ ਵਿੱਚੋਂ ਤਾਂ ਇਧਰੋਂ ਪੈ ਜਾਂਦੇ, ਦਾ ਇਧਰੋਂ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ। ਉਹ ਕਿਹਦੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ। ਉੱਤੇ ਸਾਰੇ ਹੀ ਬੰਦੇ ਆ ਸਾਰੀਆਂ ਹੀ ਪਾਰਟੀਆਂ ਦੇ ਆ ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਆ ਕਿ ਲਾਜ਼ਮੀ ਹੁੰਦੀ ਆ ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ ਮੈਂ ਕਿੰਨਾ ਇੱਕ ਬੰਦੇ ਨੂੰ ਮੈਂ ਕਿੰਨਾ ਚੱਲ 5 ਦਿਨ ਕਿ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦਵਾਂਗੇ ਟੀਵੀ ਵੀ ਲਾ ਕੇ ਦਵਾਂਗੇ ਸੋ ਏਸੀ ਵੀ ਲਾ ਦੰਨੇ ਆ ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ ਬੰਦੇ ਨੂੰ ਹੋਰ ਤਰਾਉਣ ਲੱਗ ਪਈਂਦੀ ਤੇ 20 ਸਾਲ 20 ਸਾਲ ਜਿਹੜੇ ਜਾਂ ਉਮਰ ਕਹਿ ਦੀ ਜੇ ਹੋਗੀ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ ਕੋ 50 ਨਹੀਂ ਬਰਬਾਦ ਹੋਣੇ ਉਹਦੇ ਨਾਲ ਪੂਰੇ 250 ਬੰਦੇ ਦੇ ਘਟੋ ਘਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾਣਾ ਪੈਂਦਾ ਲਾਲਪੁਰਾ ਸਾਹਿਬ ਸਾਫਕਾ ਵਧਾਇਆ ਕਰਮਨਜੀਤ ਸਿੰਘ ਸਿੱਕੀ ਜੀ ਕਹਿੰਦੇ ਨੇ ਇਹਨਾਂ ਦੀ ਸਰਕਾਰ ਇਹਨਾਂ ਦਾ ਮੁੱਖ ਮੰਤਰੀ ਇਹਨਾਂ ਦਾ ਪ੍ਰਸ਼ਾਸਨ ਫਿਰ ਧੱਕਾ ਕੌਣ ਕਰਦਾ ਪਿਆ ਹੈ ਦੇਖੋ ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਹੋਆ ਤੇ ਮੈਂ ਬੋਲਿਆ ਨਹੀਂ ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨੇ ਧੱਕਾ ਹੋ ਜਾਂਦਾ ਸੀ ਤੇ ਬੋਲਣ ਜੋਗਾ ਨਹੀਂ ਹੈਗਾ ਕਟੋ ਘਟ ਜੇ ਆਪਣੇ ਸਰਪੰਚਾਂ ਮਗਰ ਨਹੀਂ ਖਲੋਣ ਜੋਗਾ ਮੈਂ ਤੇ ਖਲੋਣ ਜੋਗਾ ਮੈਂ ਇਹ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰੇਆਂ ਨਾਲ ਕਿਸੇ ਨਾ ਹੋ ਗਿਆ ਉਦੋਂ ਵੀ ਮੈਂ ਹੀ ਖਲੋਣਾ ਤੂੰ ਫੇਰ ਵੀ ਖਲੋਣਾ ਉਹਨਾਂ ਦੇ ਮਗਰ ਤੇ ਨਾ ਹੀ ਖਲੋਣ ਜੋਗਾ ਹੈਗਾ ਹੀ ਆ ਇਹਦਾ ਤੇ ਕੰਮ ਆ ਵੀ ਬਸ ਲਾਗੇ ਅੱਗ ਮਾੜੀ ਦੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਫੇਰ ਉਹ ਗੋਂਦ ਵਾਲਾ ਦਰਿਆ ਟੱਪ ਜਾਣਾ ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜਨੀਤੀ ਨਹੀਂ ਸਾਡਾ ਮਕਸਦ ਇਹ ਆ ਕਿ 50 ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸਾ ਇਹ ਐਸਐਸਪੀ ਗਰਮੀਤ ਸਿੰਘ ਤੋਹਾਨ ਦੇ ਖਿਲਾਫ ਮੋਰਚਾ ਖੋਲਿਆ ਸੀ ਹੁਣ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਆ ਮੋਰਚਾ ਤੇ ਕੀ ਕੇ ਦੇ ਖਿਲਾਫ ਖੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹ ਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੇਰਾ ਇਹ ਕਰਨੇ ਵੀ ਸਰਪੰਚ ਸਾਹਿਬਾਨਾਂ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਵੀ ਦੇ ਵਿੱਚ ਇਨਸਾਫ ਮਿਲੂਗਾ ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋਲ ਬਾਰ ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਉਹਨਾਂ ਸਰਪੰਚਾਂ ਨੂੰ ਲਾ ਦੋ ਆਪੇ ਇਨਸਾਫ ਦਵਾ ਦੇਣਗੇ ਦੇਖੋ ਗੱਲ ਇਦਾਂ ਵਾਂ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਬਾਜ ਆ ਕੇ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਥਾਣਿਆਂ ਦੇ ਨਮਾਇੰਦੇ ਆ ਥਾਣਿਆਂ ਦੇ ਵਿੱਚ ਬੰਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਵਾ ਇਹਨਾਂ ਨੇ ਆਪਸੀ ਕੋਈ ਸੋ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਉਹ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ ਉਹਦੇ ਵਿੱਚ ਪੁਲ ਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸੁਲਝਾਉਣਾ ਹੁੰਦਾ ਸੋ ਸਾਰਿਆਂ ਦੀ ਆਪ ਕੋ ਆਪਣੀ ਜ਼ਿੰਮੇਵਾਰੀ ਹੈ ਲਾਲਪੁਰਾ ਸਾਹਿਬ ਐਸਐਸਪੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਬੋਟ ਪਾਈ ਆ ਵੇ ਦੇਖੋ ਮੈਂ ਤਾਂ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਤੇ ਚਲੋ ਮੈਂ ਪਰਸੋ ਜਾਂ ਚੌਥਾ ਪ੍ਰੋਗਰਾਮ ਮੁੱਕਦਿਆਂ ਤੋਂ ਬਾਅਦ ਜਾ ਕੇ ਮਿਲਦਾ ਵਾਂ ਜਾਨੀ ਕਿ ਮੇਰੇ ਜਿਹੜੇ ਧਿਆਨ ਚ ਤਾਤਾ ਇਹੀ ਮੈਂ ਤੇ ਉਹ ਰੱਖਿਆ ਮੈਂ ਤੇ ਰੱਖਿਆ ਵੀ ਹੁਣ ਵੀ ਤਿੰਨ ਤਿੰਨ ਨੂੰ ਨਿਯਾਈ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ ਉਹ ਵੀ ਗਲੌਕ ਵੇਖੋ ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐ ਲੱਗਣ ਲੱਪੇ ਵੀ ਵਾਕਏ ਜਿਹੜਾ ਵਾ ਉਹ ਖੜੀ ਕ੍ਰਿਮੀਨਲ ਬੰਦੇ ਹੀ ਹੋਣੇ ਇਹ ਪਰਚੇ ਦੇ ਵਿੱਚ ਤੇ ਜਾਂ ਤਾਂ ਐਦਾਂ ਹੋਣ ਲੱਗ ਪਿਆ ਤੇ ਮੈਂ ਉਹ ਚੀਜ਼ ਨੂੰ ਹੋਣ ਨਹੀਂ ਦੇਣੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਲੋਕਾਂ ਦੇ ਨੁਮਾਇ ਜਿਹੜੀ ਗੱਲ ਸਖਾਈ ਹੈ ਹੋਂ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਹੈ ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ ਸਾਡੀ ਪਾਰਟੀ ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਖਦਾ ਹੈ ਲਾਲਪੁਰਾ ਸਾਹਿਬ ਅਸਲ ਦੇ ਵਿੱਚ ਸਾਰੇ ਮਾਮਲੇ ਦੇ ਵਿੱਚ ਅਸਲ ਸਚਾਈ ਹੈ ਕਿ ਸਚਾਈ ਦੱਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤਾਂ ਜਾਂਚ ਹੋਊਗੀ ਫਿਰ ਸਾਹਮਣੇ ਆਉਣੀ ਐ ਐਮਐਲਏ ਸਾਹਿਬ ਜਿੱਦ ਤੱਕ ਚੋਹਾਨ ਸਾਹਿਬ ਨੂੰ ਤੁਸੀਂ ਬਦਲਵਾਇਆ ਸੀਗਾ ਤੇ ਹੁਣ ਜਿਹੜੀ ਕਿ ਲੱਗਦਾ ਨਹੀਂ ਕਿ ਕੁਝ ਜਿਹੜੀ ਆ ਕੋ ਦਿਨ ਦਿਨ ਆਮ ਆਦਮੀ ਪਾਰਟੀ ਨੇ ਚਕਸ਼ਾਈ ਕਰਦਾ ਅ ਨਹੀਂ ਮੈਂ ਜੋ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ ਮੇਰੇ ਤੇ ਮੁੱਦੇ ਦੀ ਲੜਾਈ ਮੈਂ ਕਿਸ ਨੂੰ ਬਦਲਣ ਆਸਤੇ ਨਹੀਂ ਆਂਦਾ ਬਦਲੋ ਬਦਲਣਾ ਨਹੀਂ ਇਹੋ ਜੀ ਕੋਈ ਗੱਲ ਹੋ ਤੇ ਅੰਡਰਨਲ ਸਰਕਾਰਾਂ ਦਾ ਮਸਲਾ ਵਾ ਉਹਦਾ ਅੰਦਰ ਬੈ ਕੇ ਗੱਲ ਹੋ ਜੂ ਕਿ ਨਹੀਂ ਆ ਕੀ ਨਹੀਂ ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਆਨਾ ਵਾ ਵੀ ਉਹਨਾਂ ਨੂੰ ਇਨਸਾਫ ਮਿਲੇ ਐਵੇਂ ਨਹੀਂ ਵੀ ਚੁੱਕ ਚੁੱਕ ਬੰਦੇ ਤੁਸੀਂ ਅੰਦਰ ਛੁੱਟੀ ਜਾਓ ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ ਚਲੋ ਉਦੋਂ ਤੁਸੀਂ ਜਿਹੜੇ ਫੜਲੇ ਫੜਲੇ ਠੀਕ ਆ ਜੀ ਫੜਦੇ ਆ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ ਫੇਰ ਆਪਾਂ ਕਿਸੇ ਤੇ ਪਿਸਤੌਲ ਪ ਇਹ ਚੀਜ਼ਾਂ ਠੀਕ ਨਹੀਂ ਆਈਆਂ ਮੈਂ ਤੇ ਇਸ ਕਰਕੇ ਬੋਲ ਰਿਹਾ ਹਾਂ ਕੋਈ ਨਹੀਂ ਸਬਤ ਹੁੰਦਾ ਕਿ ਵਾਕਿਆ ਪ੍ਰਸ਼ਾਸਨ ਜਿਹੜਾ ਧੱਕੇਸ਼ਾਹੀ ਹੀ ਕਰੀ ਜਾਂਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਅੱਗੇ ਵੀ ਕਿਹਾ ਵੀ ਜਦੋਂ ਪੁਲਿਸ ਤੇ ਆਪਦੀ ਕੋਈ ਪੈ ਜਾਂਦੀ ਆ ਤੇ ਫੇਰੇ ਮਿੰਡੋ ਮੰਡੀ ਮਸਲਾ ਹੱਲ ਕਰ ਲੈਂਦੇ ਆ ਤੇ ਜਦੋਂ ਲੋਕਾਂ ਦੀਆਂ ਤੇ ਲੋਕੀ ਚੀਕਾਂ ਮਾਰਦੇ ਰਹਿ ਆ ਇਹ ਅੱਜ ਦੀ ਇਹਨਾਂ ਵਿਗਾੜਿਆ ਪਿਛਲਿਆਂ ਨੇ ਵਿਗਾੜਿਆ ਵਾ ਕੋਈ ਬੋਲਦਾ ਹੀ ਨਹੀਂ ਹੁੰਦਾ ਤੇ ਇਹ ਆਉਂਦਾ ਹੀ ਜਿਹੜਾ ਵਿਗਾੜੇ ਪਿਆ ਵਾ ਕੋਈ ਨਹੀਂ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਲਈ ਤੇ ਲਿਆਵਾ